ਲੈ ਵੀ ਮਿੱਤਰੋ, ਪੰਡਿਤ ਜੀ ਨਾ ਭੰਡਾਰ ਖੋਲੀ ਬੈਠੇ ਨੇ ਪੂਰਾ। ਕਹਿੰਦੇ ਵੀ ਆ ਜਾਓ, ਬਸ ਵੇਟ ਤੁਹਾਡੀ ਆ ਗਈ। ਆ ਦੇਖ ਸਕਦੇ ਹੋਗੇ, ਇਹਨਾਂ ਟਿਕਟਾਂ ਦੇ ਵਿੱਚੋਂ ਹੀ ਪੰਡਿਤ ਜੀ ਨੇ ਲਗਭਗ 70-80 ਬੰਦੇ ਜੀ, ਜਾਂ ਫਿਰ ਜ਼ਿਆਦੇ?
70-80 ਤੋਂ ਵੱਧ ਹੋ ਗਏ ਤਰਸੇਮ।
ਵੱਧ ਹੋ ਗਏ ਜੀ।
ਮੈਂ ਤਾਂ ਪਹਿਲਾਂ ਇਹ ਗੱਲ ਕਰਦਾ ਵੀ ਤੂੰ ਪਹਿਲਾਂ ਕਿ ਦੇਖ ਵੀ ਕਿਸੇ ਦੁਕਾਨ ਤੇ ਨਹੀਂ ਟਿਕਟ ਦੇਖੀ ਸੇਲਰ ਦੇ ਪਈ।
ਸਹੀ ਗੱਲ ਹੈ ਜੀ, ਪੂਰਾ ਭੰਡਾਰ ਲਾਇਆ ਪਿਆ ਬਈ, 70-80 ਬੰਦੇ।
ਜਦ ਇੰਨੀਆਂ ਟਿਕਟਾਂ ਜ਼ਿਆਦੇ ਨੇ ਤਾਂ ਇਨਾਮ ਵੀ ਜ਼ਿਆਦੇ ਆਉਣਗੇ। ਹੁਣ ਕੋਈ ਨਾ ਕੋਈ ਨੰਬਰ ਤਾਂ ਫਸਦਾ ਨਾ ਵਿੱਚ। ਇਹ ਚੀਜ਼ ਆ। ਆਮ ਦੁਕਾਨ ਤੇ ਤੁਹਾਨੂੰ ਇੰਨੀਆਂ ਕੁ ਟਿਕਟਾਂ ਮਿਲਣਗੀਆਂ, ਇੰਨੀਆਂ ਕੁ ਨਾ।
ਸਹੀ ਗੱਲ ਹੈ।
ਸਾਡੇ ਕੋਲ ਭੰਡਾਰ, ਹਾਂ, ਸਰਕਾਰੀ, ਕੋਈ ਪ੍ਰਾਈਵੇਟ ਨਹੀਂ, ਸਰਕਾਰੀ ਲਾਟਰੀ ਮਿਲੂ।
ਸੋ ਜਾਣੀ ਕਿ ਤੁਹਾਨੂੰ ਹਰੇਕ ਤਰ੍ਹਾਂ ਦੀ ਟਿਕਟ ਇੱਥੋਂ ਮਿਲੂਗੀ। ਸਰਕਾਰੀ।
ਖੜਾ ਹੋ ਕੇ ਦੱਸਦਾ ਯਾਰ ਤੈਨੂੰ ਸਾਰਾ ਕੁਝ ਹੈ ਨਾ।
ਹਾਂਜੀ,
ਸਰਕਾਰੀ ਲਾਟਰੀ ਹੈ ਤਰਸੇਮ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਨਾ ਵੀਰੇ ਵੀ ਜਿਹੜੀ ਆਹ ਵਾਲੀ ਲਾਟਰੀ ਹੈ, ਇਹ ਡੇਲੀ 3 ਟਾਈਮ ਡਰਾਅ ਹੁੰਦਾ, 1 ਵਜੇ, 6 ਵਜੇ ਤੇ 8 ਵਜੇ।
ਠੀਕ ਹੈ ਜੀ।
ਤੇ ਇਹਦੇ ਵਿੱਚ ਨਾ 1 ਕਰੋੜ ਰੁਪਏ ਦਾ ਇਨਾਮ ਆ ਪਹਿਲਾਂ, ਜੋ ਤਿੰਨ ਟਾਈਮ ਨਿਕਲਦਾ। ਤੇ 7 ਰੁਪਏ ਟਿਕਟ ਆ, 100 ਟਿਕਟ ਪਾਉਣੇ 700 ਦੀ ਆ, 50 ਟਿਕਟਾਂ ਪਾਉਣੇ 350 ਦੀਆਂ, 25 ਪਾਉਣੇ 175, ਇਦਾਂ ਅਲੱਗ-ਅਲੱਗ ਇਹਦੇ ਰੇਟ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇਹ 'ਚ 20 ਲੱਖ, 5 ਲੱਖ, 10 ਲੱਖ, ਹੋਰ ਵੀ ਅਨੇਕਾਂ ਦਿਲ ਖਿੱਚਵੇਂ ਇਨਾਮ ਨੇ ਛੋਟੀਆਂ ਜਿਹੀਆਂ 'ਚ।
ਛੋਟੀਆਂ ਦੇ ਵਿੱਚ।
ਤੇ ਇੱਥੇ ਇੱਕ ਤੈਨੂੰ ਗੱਲ ਹੋਰ ਵਿੱਚ ਕਨਵਰਟ ਕਰ ਦੇਣਾ, ਲੋਕ WhatsApp ਤੇ ਫੋਟੋਆਂ ਖਿੱਚ ਖਿੱਚ ਕੇ ਲਈ ਜਾਂਦੇ ਨੇ ਇਹਨਾਂ ਦੀਆਂ ਵੀ ਅਸੀਂ ਟਿਕਟ ਪੈ ਗਈ। ਬਾਈ, WhatsApp ਤੇ ਟਿਕਟ ਨਾ ਪਾਓ, WhatsApp ਤੋਂ ਗੁਰੇਜ਼ ਕਰੋ, ਆਨਲਾਈਨ ਪੇਮੈਂਟ ਕਿਸੇ ਨੂੰ ਨਾ ਪਾਓ, ਤੁਹਾਡੇ ਨਾਲ ਫਰਾਡ ਆ ਉਹ।
ਹਾਂ ਜੀ। ਠੀਕ ਹੈ ਜੀ।
ਤੁਹਾਨੂੰ ਸਿੱਧੀ ਗੱਲ ਕਰਾਂ, WhatsApp ਤੇ ਟਿਕਟ ਪਾਉਣਾ ਗੈਰ ਕਾਨੂੰਨੀ ਆ, ਫਰਾਡ ਆ।
ਸਹੀ ਗੱਲ ਹੈ।
ਗਵਰਨਮੈਂਟ ਨਹੀਂ ਕਹਿੰਦੀ WhatsApp ਤੇ ਪਾਓ, ਤੁਹਾਡੇ ਹੱਥ ਦੇ ਵਿੱਚ ਇਹ ਟਿਕਟ ਹੋਣੀ ਚਾਹੀਦੀ ਆ, ਤਾਂ ਤੁਹਾਨੂੰ ਇਨਾਮ ਮਿਲਣਾ, ਨਾ ਕਿ ਤੁਹਾਡੀ ਫੋਟੋ ਨੇ ਇਨਾਮ ਦੇਣਾ।
ਸਹੀ ਗੱਲ ਹੈ।
ਕੱਲ ਨੂੰ ਤੁਹਾਨੂੰ ਫੋਟੋ ਪਾ ਗਈ ਤੁਹਾਡੇ ਕੋਲ, ਤੁਸੀਂ ਟਿਕਟ ਪਾ ਲਈ, ਤੁਹਾਡਾ ਨਾਮ ਲੱਗ ਗਿਆ, ਤੁਸੀਂ ਟਿਕਟ ਕਿੱਥੋਂ ਲੈ ਕੇ ਆਉਂਗੇ ਵੀ?
ਸਹੀ ਗੱਲ ਹੈ।
ਤੁਸੀਂ ਕਹੋਗੇ ਜਿਹਤੋਂ ਮੰਗਾਈ ਆ ਫੋਟੋ, ਤੁਸੀਂ ਉਹਨੂੰ ਜਾਣਦੇ ਨਹੀਂ, ਬੁੱਝਦੇ ਨਹੀਂ। ਠੀਕ ਹੈ, ਬਾਕੀ ਅਗਲੇ ਦੀ ਮਨ ਦੀ ਮਰਜ਼ੀ ਆ, ਅਗਲਾ ਦਵੇ ਤੁਹਾਨੂੰ ਟਿਕਟ, ਨਾ ਦਵੇ, ਇਹ ਚੀਜ਼ ਦਾ ਧਿਆਨ ਰੱਖਣਾ।
ਸਹੀ ਗੱਲ, ਸਹੀ ਗੱਲ ਹੈ।
ਤੇ ਫਿਜ਼ੀਕਲੀ ਮਿਲ ਕੇ ਪਾਓ ਟਿਕਟ, ਆਨਲਾਈਨ ਤਾਂ ਪੇਮੈਂਟ ਵੀ ਨਾ ਕਰੋ ਯਾਰ, ਬਸ ਗੱਲ ਖਤਮ।
ਫਿਜ਼ੀਕਲ ਲੈ ਕੇ ਜਾਈਏ। ਠੀਕ ਹੈ।
ਠੀਕ ਹੈ, ਤੇ ਦੂਜੀ ਗੱਲ ਕਰਦਾ ਮੈਂ, ਇਹਦੀ ਵੀ ਕਰਦਾ ਤੇ ਰਾਸ਼ੀ ਦੀ ਵੀ ਕਰਦਾ, ਮਕਰ, ਸਿੰਘ, ਇਹ ਦੋ ਰਾਸ਼ੀਆਂ ਇਸ ਟਾਈਮ ਪੂਰੀਆਂ ਪਪੂਲਰ ਨੇ ਜੀ, ਜਿਹਦੇ ਵਿੱਚ ਇਨਾਮ ਜਾਣ ਦੇ ਸੰਕੇਤ ਨੇ ਫੁੱਲ।
ਹਾਂ ਜੀ, ਇਹਦੀ ਗੱਲ ਕਰੋ ਜੀ। ਹਾਂ, ਹਾਂਜੀ।
ਤੁਸੀਂ ਕਰੋੜਪਤੀ ਤੇ ਲੱਖਪਤੀ ਬਣਨਾ ਹੀ ਬਣਨਾ, ਜਿਹਦੀ ਮਕਰ ਰਾਸ਼ੀ ਆ ਤੇ ਸਿੰਘ ਰਾਸ਼ੀ ਆ।
ਠੀਕ ਹੈ। ਸਹੀ ਗੱਲ ਹੈ।
ਪਰ ਉਹਦੇ ਲਈ ਤੁਹਾਨੂੰ ਪੰਡਤ ਲਾਟਰੀ ਮਲੇਰਕੋਟਲਾ ਤੇ ਆਉਣਾ ਪੈਣਾ, ਆਪਣਾ ਡੇਟ ਆਫ ਬਰਥ, ਜਨਮ ਦਾ ਟਾਈਮ ਲੈ ਕੇ ਨਿਊਮਰੋਲੋਜੀ ਦੇ ਹਿਸਾਬ ਨਾਲ ਜੋ ਲੱਕੀ ਅੰਕ ਬਣਦੇ ਹੋਣਗੇ, ਉਹ ਤੁਹਾਨੂੰ ਟਿਕਟਾਂ ਦਿੱਤੀਆਂ ਜਾਣੀਆਂ ਨੇ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਮੈਂ ਗੱਲ ਕਰਦਾ 3 ਜਨਵਰੀ ਦੀ।
3 ਜਨਵਰੀ ਦੀ।
3 ਜਨਵਰੀ ਵਾਲੀ ਟਿਕਟ ਉਧਰ ਪਈ ਆ, ਇੱਧਰ ਪਈਆਂ ਨੇ, ਮੈਂ ਇੱਥੋਂ ਦਿਖਾ ਦੇਣਾ। ਟਿਕਟਾਂ ਤਾਂ ਆਪਣੇ ਕੋਲ ਭੰਡਾਰੇ ਤੇ ਤਾਂ ਮੈਂ ਥੋੜ੍ਹੀਆਂ ਜਿਹੀਆਂ ਲਾਈਆਂ ਨੇ ਕੱਢ ਕੇ।
ਕੁਛ ਵੀ ਨਹੀਂ ਕੱਢਿਆ ਤਾਂ ਹਜੇ।
ਆ ਇਹ ਤਾਂ ਬਹੁਤ ਵੀਰੇ ਲਿਫਾਫੇ ਭਰੇ ਪਏ ਟਿਕਟਾਂ ਤਾਂ, ਅਜੇ ਗੱਡੀ ਭਰੀ ਪਈ ਆ। ਆਹ ਪਈ ਆ ਬਈ, 3 ਤਰੀਕ ਦਾ ਡਰਾਅ ਆ ਇਹਦਾ, 3 ਜਨਵਰੀ 2026 ਦਾ ਪਹਿਲਾ ਬੰਪਰ, 2026 ਦਾ ਪਹਿਲਾ ਬੰਪਰ ਤੇ 3 ਤਰੀਕ ਦਾ ਡਰਾਅ ਆ।
ਠੀਕ ਹੈ। ਠੀਕ ਹੈ ਜੀ। 1.5 ਕਰੋੜ ਰੁਪਇਆ ਪਹਿਲਾ ਬੰਪਰ।
1.5 ਕਰੋੜ ਰੁਪਿਆ ਗਰੰਟਡ ਪਬਲਿਕ ਦੇ ਵਿੱਚ ਆਉਣਾ ਹੀ ਆਉਣਾ, ਚਾਹੇ ਹਨੇਰੀ ਆਵੇ, ਤੂਫਾਨ ਆਵੇ, ਪਰ ਇਨਾਮ ਜ਼ਰੂਰ ਆਊਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ 'ਚ 10 ਲੱਖ ਦਾ ਇਨਾਮ ਆ ਜੀ ਤੇ 5 ਲੱਖ ਦਾ ਇਨਾਮ ਆ ਤੇ ਹੋਰ ਵੀ ਅਨੇਕਾਂ ਦਿਲ ਖਿੱਚਵੇਂ ਇਨਾਮ ਨੇ ਜੀ।
ਠੀਕ ਹੈ ਜੀ।
ਠੀਕ ਹੈ, ਤੇ ਇੱਕ ਤੁਹਾਨੂੰ ਮੈਂ ਆ ਵੀ ਦਿਖਾ ਦਿੰਦਾ, ਨਿੱਕੀ ਨਿੱਕੀਆਂ ਦੇ ਛੋਟੇ ਤੇ ਚੱਲਦਾ।
ਇਹ 20 ਰੁਪਈਆ ਜੀ।
11 ਲੱਖ ਰੁਪਈਆ, 20 ਰੁਪਏ ਦੀ ਟਿਕਟ ਹੈ ਜੀ। 27/1 ਦਾ ਡਰਾਅ ਆ, 27/1 ਦਾ।
20 ਰੁਪਏ ਦੇ ਵਿੱਚ 11 ਲੱਖ ਰੁਪਏ। ਟਿਕਟ ਕਿਹਦੀ ਆ?
11 ਲੱਖ ਰੁਪਏ।
ਪੰਜਾਬ ਸਰਕਾਰ ਦੀ ਆ।
ਠੀਕ ਹੈ ਜੀ।
ਠੀਕ ਹੈ ਜੀ। ਹੁਣ ਮੈਂ ਗੱਲ ਕਰਦਾ ਜੀ, 200 ਵਾਲੀ ਦਿਖਾਤੀ ਤੁਹਾਨੂੰ, 50 ਵਾਲੀ 20 ਵਾਲੀ ਦਿਖਾਤੀ, 50 ਰੁਪਏ ਵਾਲੀ ਤੇ ਆ ਜਾ, ਇੱਧਰ ਨੂੰ ਕਰ ਲਾ ਕੈਮਰਾ।
25 ਲੱਖ ਰੁਪਈਆ।
25 ਲੱਖ ਰੁਪਇਆ ਪਿਆ ਜੀ, ਡੇਲੀ ਨਿਕਲਦਾ ਡਰਾਅ। ਜਿੱਦਾਂ ਮੰਨ ਲਓ ਆ ਪਈ ਆ ਦੇਖੋ ਟਿਕਟ 2 ਤਰੀਕ ਦੀ, 31 ਦੀ, 4 ਦੀ, 1 ਦੀ। ਤੁਸੀਂ ਇੱਕ ਕਾਪੀ ਪਾਉਣੇ 500 ਦੀ ਆ, 500 ਦੇ ਵਿੱਚ 10 ਟਿਕਟਾਂ ਨੇ, ਯਾਨੀ 50 ਰੁਪਏ ਦੀ ਇੱਕ ਟਿਕਟ ਆ।
10।
25 ਲੱਖ ਦਾ ਪ੍ਰਾਈਜ਼ ਆ। ਜੇ ਤੁਸੀਂ ਹਫਤੇ ਦੀ ਪਾਉਣੇ 3500 ਰੁਪਏ ਦੀਆਂ ਪੈਂਦੀਆਂ ਨੇ, ਜੇ ਪੂਰੀ ਪੂਰੀ ਕਾਪੀ ਪਾਉਣੇ ਹੋ। ਮਿਲ ਜਾਣਗੀਆਂ ਸਾਡੇ ਕੋਲ, ਠੀਕ ਹੈ।
ਠੀਕ ਹੈ ਜੀ।
ਫਿਰ ਗੱਲ ਕਰੂੰਗਾ ਮੈਂ ਲੋਹੜੀ ਵਾਲੇ ਦਿਨ ਦੀ। ਖਾਸ ਆ, ਕਿਉਂ ਖਾਸ ਆ? ਕਿਉਂਕਿ 2025 ਦੀ ਲੋਹੜੀ ਨੂੰ ਸਾਡੇ ਕੋਲੋਂ 21 ਲੱਖ ਰੁਪਏ ਦਾ ਫਸਟ ਪ੍ਰਾਈਜ਼ ਵਿਨਰ ਹੋਇਆ ਸੀ।
ਠੀਕ ਹੈ ਜੀ।
ਸਾਡੇ ਕੋਲੋਂ ਇਨਾਮ ਲੱਗਿਆ ਸੀ, ਢਾਬੇ ਤੇ ਕੰਮ ਕਰਦੇ ਬੰਦਾ।
ਹਾਂ ਜੀ।
ਤੇ ਉਹੀ ਲੋਹੜੀ ਵਾਲੇ ਦਿਨ ਆਹ ਵਾਲੀ ਲਾਟਰੀ ਨਿਕਲਣ ਜਾ ਰਹੀ ਆ, 45 ਲੱਖ ਰੁਪਈਆ ਜੀ।
ਠੀਕ ਹੈ ਜੀ।
ਇਸ ਵਾਰ ਪੰਜਾਬ ਸਰਕਾਰ ਦੀ ਟਿਕਟ ਆ, 13 ਜਨਵਰੀ ਦਾ ਡਰਾਅ ਆ, ਟਿਕਟ ਦੀ ਕੀਮਤ 100 ਰੁਪਈਆ ਸਾਰੀ।
ਠੀਕ ਹੈ ਜੀ।
ਠੀਕ ਹੈ, ਓਨਲੀ ਫੋਰ 100 ਰੁਪੀਸ।
100।
ਤੇ ਉਸ ਤੋਂ ਬਾਅਦ ਦੇ ਵਿੱਚ ਗੱਲ ਕਰਦਾ ਜੀ, 200 ਵਾਲੀ ਵੀ ਦਿਖਾਤੀ, 50 ਵਾਲੀ ਵੀ ਦਿਖਾਤੀ, 100 ਵਾਲੀ ਵੀ ਦਿਖਾਤੀ। ਫਿਰ ਗੱਲ ਕਰਾਂਗੇ ਜੀ ਆਪਾਂ ਜਿਹੜਾ ਮੇਨ ਖਿੱਚ ਦਾ ਕੇਂਦਰ ਬਣੀ ਹੋਈ ਆ ਟਿਕਟ, ਸਿਰਫ 20,000 ਪ੍ਰਿੰਟ ਹੋਈ ਆ, 20,000।
ਹਾਂਜੀ।
20,000 ਕੋਈ ਟਿਕਟ ਜ਼ਿਆਦਾ ਨਹੀਂ ਹੁੰਦੀ। 20,000 ਕਸਟਮਰ ਦੇ ਵਿੱਚੋਂ ਆ ਟਿਕਟ 20,000 ਛਪੀ ਆ, ਜਿਹਦੇ ਵਿੱਚੋਂ 50 ਲੱਖ ਰੁਪਏ ਦਾ ਫਸਟ ਪ੍ਰਾਈਜ਼ ਹੈ ਜੀ।
ਚਾਂਸ ਵੱਧ ਨੇ।
ਚਾਂਸ ਫੁੱਲ ਚਾਂਸ ਨੇ, ਵੱਧ ਗਈ। ਉਸ ਤੋਂ ਬਾਅਦ ਦੇ ਵਿੱਚ 5 ਲੱਖ ਦਾ ਜੀ, 20 ਇਨਾਮ 9000 ਦੇ ਨੇ, 20 ਇਨਾਮ 7000, 20 ਇਨਾਮ 6000, 20 ਇਨਾਮ 5000, 40 ਇਨਾਮ 3000 ਦੇ, ਲਾਸਟ 800 ਪ੍ਰਾਈਜ਼ 1000 ਰੁਪਏ ਦਾ, ਯਾਨੀ ਕਿ 20,000 ਬੰਦੇ ਦੇ ਵਿੱਚੋਂ 922 ਬੰਦੇ ਵਿਨਰ ਬਣ ਜਾਣੇ ਨੇ। 10 ਜਨਵਰੀ ਦਾ ਡਰਾਅ ਆ ਜੀ, 1000 ਰੁਪਏ ਦੀ ਟਿਕਟ ਆ, 50 ਲੱਖ ਦਾ ਇਨਾਮ ਆ। ਪਹਿਲਾਂ ਪਹਿਲਾਂ ਮਿਲਣੀ ਆ, ਬਾਅਦ ਚ ਨਹੀਂ ਮਿਲਣੀ, ਟਿਕਟ ਵਿਕ ਜਾਣੀ ਆ।
ਠੀਕ ਹੈ ਜੀ।
ਫਿਰ ਇਹਦੇ ਨਾਲ ਹੀ ਇੱਕ 20,000 ਵਾਲੀ ਟਿਕਟ ਆ ਗਈ ਛਪਣ ਵਾਲੀ ਹੋਰ, ਆਹ ਵਾਲੀ 1 ਕਰੋੜ ਰੁਪਏ ਦਾ ਇਨਾਮ ਹੈ ਜੀ, 2000 ਰੁਪਏ ਦੀ ਟਿਕਟ ਆ।
ਠੀਕ ਹੈ ਜੀ। 1 ਕਰੋੜ।
ਤੇ ਇਹਦੇ ਵਿੱਚ ਜੇਕਰ ਆਪਾਂ ਗੱਲ ਕਰੀਏ 20,000 ਬੰਦੇ ਦੇ ਵਿੱਚੋਂ 8 9 8 900 902 ਬੰਦੇ ਇਹਦੇ ਚੋਂ ਵਿਨਰ ਬਣਨਗੇ।
ਠੀਕ ਹੈ ਜੀ। ਹਾਂਜੀ।
20,000 ਬੰਦੇ। ਇਹ ਤਾਂ ਹੋ ਗਈ ਦੂਜੇ ਟਿਕਟਾਂ ਤੇ। ਫਿਰ ਜਿਹਦੀ ਖਿੱਚ ਦਾ ਕੇਂਦਰ ਬਣਿਆ, ਉਹ ਕਿਹੜੀ ਲਾਟਰੀ ਆ? ਪੰਜਾਬ ਸਰਕਾਰ ਦਾ ਲੋਹੜੀ ਮਕਰ ਸੰਕ੍ਰਾਂਤੀ ਬੰਪਰ।
10 ਕਰੋੜ ਰੁਪਇਆ।
10 ਕਰੋੜ, ਉਹ ਵੀ ਗਰੰਟਡ। ਜੋ ਗਵਰਨਮੈਂਟ ਦੀ ਟਿਕਟ ਵਿਕਣੀ ਆ ਉਹਦੇ ਵਿੱਚ ਹੀ ਪ੍ਰਾਈਜ਼ ਨਿਕਲੂਗਾ। ਜਿੰਨਾ ਟਾਈਮ ਵਿਕੀ ਹੋਈ ਟਿਕਟ ਦਾ ਨੰਬਰ ਨਹੀਂ ਖੜਦਾ, ਓਨਾ ਟਾਈਮ ਦੁਬਾਰੇ ਦੁਬਾਰੇ ਮਸ਼ੀਨ ਘੁੰਮੀ ਜਾਣੀ ਆ।
ਠੀਕ ਹੈ ਜੀ।
10 ਕਰੋੜ ਦਾ ਪਿਛਲੀ ਵਾਰ 11ਵੀਂ ਵਾਰ ਮਸ਼ੀਨ ਘੁੰਮੀ ਸੀ ਬਾਈ ਜੀ, ਜਦ ਇੱਕ 10 ਕਰੋੜ ਖੜਿਆ ਲੋਹੜੀ ਨੂੰ। ਨੂਰਪੁਰ ਬੇਦੀ ਨਿਕਲਿਆ ਜੀ ਬੰਦੇ ਨੂੰ, ਟਰੱਕ ਡਰਾਈਵਰ ਨੂੰ। ਤੇ ਇਸ ਵਾਰ ਤੁਹਾਨੂੰ ਵੀ ਨਿਕਲ ਸਕਦਾ। ਤੇ ਇਹਦੇ ਵਿੱਚ ਦੂਜਾ ਇਨਾਮ ਹੈ ਜਿਹੜਾ, ਉਹ ਵੀ 1 ਕਰੋੜ ਰੁਪਏ ਦਾ। ਤੀਜਾ ਇਨਾਮ ਹੈ ਜਿਹੜਾ 50 ਲੱਖ ਰੁਪਏ ਦਾ।
ਠੀਕ ਹੈ ਜੀ।
ਤੇ ਚੌਥਾ ਪ੍ਰਾਈਜ਼ ਜੀ 10-10 ਲੱਖ ਦੇ 8 ਨੇ।
ਹਾਂਜੀ।
ਪੰਜਵਾਂ ਪ੍ਰਾਈਜ਼ ਜੀ 5-5 ਲੱਖ ਦੇ 8 ਨੇ। ਤੇ ਹੋਰ ਵੀ ਅਨੇਕਾਂ ਦਿਲ ਖਿੱਚਵੇਂ ਇਨਾਮ ਨੇ ਜੀ ਪੰਜਾਬ ਸਰਕਾਰ ਦੇ ਲੋਹੜੀ ਬੰਪਰ ਦੇ ਵਿੱਚ। ਇਹਦੇ ਵਿੱਚ ਦੋ ਸੀਰੀਜ਼ਾਂ ਨੇ, A series ਔਰ B series. ਜਿਹੜੀ ਦੋਨਾਂ ਸੀਰੀਜ਼ ਦੇ ਟਿਕਟ ਪਾਉਂਗੇ ਤਾਂ 1000 ਰੁਪਏ ਦੀਆਂ ਪੈਣੀਆਂ ਨੇ, ਠੀਕ ਹੈ ਜੀ। ਨਾਲ ਹੀ ਇਹਦੇ ਗੱਲ ਕਰਦੇ ਹਾਂ ਜੀ ਆਪਾਂ, ਗਵਰਨਮੈਂਟ ਬਹੁਤ ਐਡਵਾਂਸ ਚੱਲ ਰਹੀ ਹੈ, ਕਹਿੰਦੇ ਜੀ ਕਰੋੜਪਤੀ ਪੰਜਾਬ ਦੇ ਹਰ ਇੱਕ ਕੋਨੇ 'ਚ ਬਣੂਗਾ।
ਡੀਅਰ ਕੰਪਨੀ ਦਾ ਮਹਾ ਸ਼ਿਵਰਾਤਰੀ ਬੰਪਰ, ਜੈ ਭੋਲੇਨਾਥ।
3 ਕਰੋੜ ਰੁਪਏ।
3 ਕਰੋੜ ਰੁਪਇਆ ਗਰੰਟਡ ਹੈ ਵੀ ਵਿਕੀ ਹੋਈ ਟਿਕਟ ਦੇ ਵਿੱਚ ਆਉਣਾ ਜੀ। ਟਿਕਟ ਟੋਟਲ ਪ੍ਰਿੰਟ ਹੋਈ ਆ 6 ਲੱਖ, 6 ਲੱਖ ਦੇ ਵਿੱਚੋਂ 3 ਕਰੋੜ ਗਰੰਟਡ, ਇੱਕ 10 ਲੱਖ, ਫਿਰ 5 ਲੱਖ ਤੇ ਹੋਰ ਵੀ ਅਨੇਕਾਂ ਦਿਲ ਖਿੱਚਵੇਂ ਇਨਾਮ ਨੇ ਜੀ ਮਹਾ ਸ਼ਿਵਰਾਤਰੀ ਬੰਪਰ ਦੇ ਵਿੱਚ ਭੋਲੇਨਾਥ ਦੇ ਵਿੱਚ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇਹ ਤਾਂ ਹੋ ਗਈਆਂ ਟਿਕਟਾਂ ਤੁਹਾਨੂੰ ਜਿਹੜੀਆਂ ਮੈਂ ਦਿਖਾ ਚੁੱਕਿਆ, ਡੀਅਰ ਕੰਪਨੀ ਦੀਆਂ ਨੇ, ਸਰਕਾਰੀ ਲਾਟਰੀ ਆ। ਤੇ ਹੁਣ ਜਿਹੜੀ ਮਕਰ ਜਾਂ ਸਿੰਘ ਰਾਸ਼ੀ ਬਣਦੀ ਆ, ਉਹਨਾਂ ਰਾਸ਼ੀ ਵਾਲਿਆਂ ਨੂੰ ਮੇਰੀ ਬੇਨਤੀ ਇਹ ਆ ਵੀ ਤੁਸੀਂ ਕੰਬੋ ਪੈਕ ਪਾ ਲਓ ਜੀ।
ਕਿੰਨੇ ਦਾ ਜੀ?
ਕੰਬੋ ਪੈਕ 3400 ਰੁਪਏ ਦਾ ਵੀ ਹੈ ਜੀ। ਜੇਕਰ ਤੁਹਾਡਾ ਬਜਟ ਘੱਟ ਆ ਤਾਂ 3400 ਰੁਪਏ ਦਾ ਕੰਬੋ ਪੈਕ ਪਾ ਲਓ। ਉਹਦੇ ਵਿੱਚ ਤੁਹਾਨੂੰ ਲੋਹੜੀ ਬੰਪਰ, ਅਲੱਗ-ਅਲੱਗ ਯਾਨੀ ਡਰਾਅ ਅਸੀਂ ਮਿਕਸ ਕਰਕੇ ਦੇਵਾਂਗੇ, ਆ ਵੀ ਆਉਣਗੀਆਂ, ਆ ਵੀ ਆਉਣਗੀਆਂ ਸਾਰੀਆਂ। ਜੇ ਤੁਸੀਂ ਉਸ ਤੋਂ ਉੱਪਰ ਜਾਂਦੇ ਹੋ ਤਾਂ 6400 ਰੁਪਏ ਦਾ ਕੰਬੋ ਪੈਕ ਹੈ ਜੀ। ਉਹਦੇ ਵਿੱਚ ਤੁਹਾਨੂੰ 2000 ਵਾਲੀ ਟਿਕਟ ਵੀ ਐਡ ਹੋ ਜਾਣੀ ਜੀ, 1000 ਰੁਪਏ ਵਾਲੀ ਵੀ ਐਡ ਹੋ ਜਾਣੀ ਹੈ।
ਠੀਕ ਹੈ, ਸਾਰੀਆਂ ਆ ਜਾਣਗੀਆਂ।
ਉੱਪਰ ਜਾਂਦੇ ਹੋ ਫਿਰ ਤੁਹਾਨੂੰ ਮਿਲ ਜਾਣਾ 8100 ਰੁਪਏ, ਤਾਂ ਫਿਰ ਜਮੀ ਭੰਡਾਰ ਇਕੱਠਾ ਕਰ ਦੇਣਾ।
ਠੀਕ ਹੈ ਜੀ।
ਠੀਕ ਹੈ, ਇਹ ਲਾਟਰੀਆਂ ਨੇ ਜਿਹੜੀਆਂ ਸਰਕਾਰੀ ਨੇ, ਪੰਜਾਬ ਸਰਕਾਰ ਦੀਆਂ ਟਿਕਟਾਂ ਨੇ, ਤੇ ਤੁਸੀਂ ਆਪਣਾ ਡੇਟ ਆਫ ਬਰਥ, ਜਨਮ ਦਾ ਟਾਈਮ ਲਿਆ ਕੇ ਨਿਊਮਰੋਲੋਜੀ ਦੇ ਹਿਸਾਬ ਨਾਲ ਸਾਤੋਂ ਟਿਕਟ ਲੈ ਕੇ ਜਾਓ। ਪ੍ਰਮਾਤਮਾ ਸੁੱਖ ਰੱਖੇ, ਤੁਹਾਡਾ ਇਨਾਮ ਵੀ ਲੱਗੇਗਾ।
ਠੀਕ ਹੈ, ਆਈਏ ਕਿੱਥੇ ਜੀ ਹੁਣ ਐਂਡ ਤੇ?
ਆਉਣਾ ਪੈਣਾ ਪੰਡਤ ਲਾਟਰੀ ਮਲੇਰਕੋਟਲਾ ਤੇ।
ਠੀਕ ਹੈ ਜੀ।
ਪੰਡਤ ਲਾਟਰੀ ਮਲੇਰਕੋਟਲਾ ਕਿੱਥੇ ਆ? ਰਾਜੇ ਦੇ ਬਾਗ ਦੇ ਵਿੱਚ ਆ, ਮਲੇਰਕੋਟਲਾ ਸ਼ਹਿਰ ਦੇ ਵਿੱਚ ਆ। ਤੁਸੀਂ ਮੰਨ ਲਓ ਜਾਖਲ ਹਿਸਾਰ ਤੋਂ ਵੀ ਉਹਨਾਂ ਸਿੱਧੀ ਟ੍ਰੇਨ ਆਉਂਦੀ ਆ, ਅੰਮ੍ਰਿਤਸਰ ਤੋਂ ਵੀ ਸਿੱਧੀ ਟ੍ਰੇਨ ਆਉਂਦੀ ਆ ਬਾਈ। ਠੀਕ ਹੈ, ਆਓ ਉਰੇ। ਜੇ ਤਾਂ ਤੁਸੀਂ ਰੋਡ ਦੇ ਥਰੂ ਆ ਗਏ ਤਾਂ ਜਰਗ ਚੌਂਕ ਦੇ ਵਿੱਚ ਪੁਲ ਦੇ ਨੀਚੇ ਪੈਟਰੋਲ ਪੰਪ ਬਣਿਆ, ਉਹਦੇ ਨਾਲ ਹੀ ਅੰਦਰ ਰਾਜੇ ਦੇ ਬਾਗ ਦੇ ਵਿੱਚ ਐਂਟਰ ਹੋ ਜਾਓ ਜੀ ਮਾਰਕੀਟ 'ਚ। ਤੇ ਨੇੜੇ ਅੰਬਾਲਾ ਅੱਖਾਂ ਦਾ ਹਸਪੀਟਲ ਆ, ਨੇੜੇ ਇੱਧਰ ਖੇੜੀ ਬ੍ਰਦਰ ਬੂਟ ਹਾਊਸ ਆ। ਬਾਕੀ ਸਾਡੇ ਨੰਬਰਾਂ ਦੇ ਉੱਤੇ ਜਾਣਕਾਰੀ ਲੈ ਸਕਦੇ ਨੇ, ਸੰਪਰਕ ਕਰ ਸਕਦੇ ਨੇ ਕਸਟਮਰ, ਤੇ ਉਰੇ ਪਹੁੰਚੋ। ਤੇ ਮੰਗਲਵਾਰ ਦੇ ਦਿਨ ਬਠਿੰਡਾ ਸ਼ਹਿਰ ਦੇ ਵਿੱਚ ਮਿਲਦਾ ਜੀ ਮੈਂ, ਉਹ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ। ਸ਼ਨੀਵਾਰ ਨੂੰ ਹੁੰਦੇ ਆ ਲੁਧਿਆਣੇ।
ਠੀਕ ਹੈ।
ਬਾਕੀ ਦਿਨ ਤੁਹਾਨੂੰ ਉਰੇ ਹੀ ਮਿਲਣਾ ਜੀ, 5 ਦੇ 5 ਦਿਨ ਹਫਤੇ ਦੇ ਵਿੱਚ।
ਠੀਕ।
ਠੀਕ ਹੈ, ਆਓ ਇਸ ਕਰਕੇ ਜਲਦੀ ਜਲਦੀ ਆਪਣੀ ਟਿਕਟ ਪਾਓ। ਕੋਸ਼ਿਸ਼ ਕਰਿਓ ਵੀ ਕੰਬੋ ਪੈਕ ਪਾਇਓ, ਕਿਉਂਕਿ ਇਨਾਮ ਲੱਗਣ ਦੇ ਚਾਂਸ ਜ਼ਿਆਦਾ ਬਣਨਗੇ। ਤੇ ਜੇਕਰ ਤੁਹਾਡਾ ਬਜਟ ਘੱਟ ਆ ਫਿਰ ਚਾਹੇ ਤੁਸੀਂ ਸਿੰਗਲ ਟਿਕਟ 500 ਦੀ ਪਾ ਲਓ, ਦੋ ਪਾ ਲਓ 1000 ਦੀ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਜੇ ਤੁਹਾਡਾ ਬਜਟ ਆ ਤਾਂ ਤੁਸੀਂ ਕੰਬੋ ਪੈਕ ਪਾਇਓ ਜੀ।
ਠੀਕ ਹੈ ਪੰਡਿਤ ਜੀ।
ਓਕੇ।
ਧੰਨਵਾਦ, ਸਤਿ ਸ੍ਰੀ ਅਕਾਲ ਜੀ।